ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਇੱਕ ਗਾਂ ਤੇ ਇੱਕ ਮੱਝ, ਤੇ ਦੋਵੇਂ ਤੋਕੜਾ ਗੱਭਣਾਂ, ਚੈੱਕ ਪਾਸ ਆ।
ਉਹਦੇ ਚੱਲ।
ਤੇ ਬਾਕੀ ਇਹ ਆ ਵੀ ਆਪਣੇ ਇੱਥੇ ਆ ਕੇ ਥਣ ਹਵਾਨਾ ਪਾਸ ਕਰਕੇ ਵੇਖ ਚਾਖ ਕੇ ਖੜੋ ਤੇ ਗੱਭਣਾ ਆਪਣੀ ਜਾ ਕੇ ਚੈੱਕ ਜ਼ਰੂਰ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਵਧੀਆ। ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਵਧੀਆ ਚਾਹੀਦਾ ਵੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਦੋ ਤੋਕੜਾ ਗੱਭਣਾਂ ਹੀ ਆ?
ਅੱਜ ਦੋ ਤੋਕੜਾ ਗੱਭਣਾਂ ਰੁਪਏ ਜੀ ਅੱਜ।
ਠੀਕ ਆ। ਤੇ ਚਲੋ ਫਿਰ ਪਹਿਲਾਂ ਮੱਝ ਹੀ ਵਿਖਾ ਦਈਏ।
ਹਾਂਜੀ ਹਾਂਜੀ। ਮੱਝ ਦਿਖਾ ਦਿਓ ਰੁਪਏ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਚੌਵਾਂ ਮਹੀਨਿਆਂ ਦੇ ਉੱਤੇ ਆ ਰੁਪਏ ਜੀ, ਚੌਵਾਂ ਮਹੀਨਿਆਂ ਦੀ ਫੁੱਲ ਗਾਰੰਟੀ, ਚੈੱਕ ਪਾਸ ਆ।
ਅੱਛਾ ਅੱਛਾ।
ਹਾਂਜੀ।
ਤੇ ਦੁੱਧ
ਦੁੱਧ ਅੱਠ ਕਿਲੋ ਰੁਪਏ ਜੀ ਹਾਜ਼ਰ ਨਾਜ਼ਰ ਤਿਆਰ ਹੈ, ਪੱਕਾ, ਜਿੱਦਾਂ ਮਰਜ਼ੀ ਵੀਰ ਭਰਾ ਚੋਵੇ ਕੋਈ।
ਹੈਗਾ ਪੱਕਾ ਦੁੱਧ? ਤੇ ਇਹਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਸੋ ਜੰਨੇ ਵੀਰ ਜੀ ਆਪਣੇ ਰਿਸ਼ਤੇਦਾਰਾਂ ਕੋਲ ਲਈ ਆ, ਸੋਲਾਂ ਸਤਾਰਾਂ ਕਿਲੋ ਦੁੱਧ ਮੱਝ ਕੱਢਦੀ ਜੀ।
ਤੋਰੋ ਹਾਂ ਫਿਰ ਇੱਕ।
ਹਾਂ, ਹੁਣ ਅੱਠ ਕਿਲੋ ਦੁੱਧ ਤਿਆਰ ਜੀ।
ਬਾਕੀ ਇਹ ਵੀ ਜਿਹੜਾ ਤੋਕੜ ਗੱਭਣ ਪਸ਼ੂ ਹੁੰਦਾ ਵਾ, ਕਈ ਵਾਰੀ ਜਾ ਕੇ ਪਹਾੜੀ ਤੇ ਵੀ ਮਿਲ ਸਕਦਾ ਤੇ ਟੀਕਾ ਵੀ ਲਵਾ ਸਕਦਾ ਵਾ। ਇਹ ਕੋਈ ਵੀਰ ਆਪਣਾ ਪਹਿਲਾਂ ਹੀ ਵੇਚ ਚਾਖ ਕੇ ਖੜੇ। ਬਾਕੀ ਉਸ ਤਰ੍ਹਾਂ ਭਾਰੀ ਆ ਮੱਝ, ਦੁੱਧ ਵਾਲੀਆਂ ਨਿਸ਼ਾਨੀਆਂ ਇਹ 'ਚ ਚੰਗੀਆਂ। ਬਾਕੀ ਜਿੱਦਣ ਤਿਆਰ ਹੋਈ ਚੰਗੀ ਭਰੂਗੀ, ਜਿਹਨੇ ਸਿਆਲ ਵੀ ਦੁੱਧ ਚਵਾਈ ਜਾਣਾ ਤੇ ਜਦੋਂ ਇਹਨੇ ਸੂਣਾ ਉਹਨੇ ਜਦੋਂ ਬਾਜ਼ਾਰ ਪੂਰਾ ਤੇਜ਼ ਹੋ ਜਾਂਦਾ ਮੱਝਾਂ ਦਾ। ਇਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮੁੱਲ ਹਰੀ ਜੀ ਤੁਹਾਨੂੰ ਪਤਾ ਤੋਕੜ ਗੱਭਣ ਲੋਕੀ ਘੱਟ ਹੀ ਦਿੰਦੇ ਆ।
ਹਾਂਜੀ,
ਮੁੱਲ ਕਰਨ ਨੂੰ ਭਾਵੇਂ ਸੱਤਰ ਪਝੱਤਰ ਜੋ ਮਰਜ਼ੀ ਕਰੀ ਜਾਈਏ, ਹਾਂ ਨਾ ਵੀ ਪੈਂਹਠ ਹਜ਼ਾਰ ਦੀ ਦਵਾਂਗੇ, ਪਹੁੰਚ ਵਿੱਚ ਰੁਪਏ ਜੀ ਸੌ ਕਿਲੋਮੀਟਰ ਤੱਕ।
ਪਹੁੰਚ ਵਿੱਚ ਹੀ ਸੌ ਕਿਲੋਮੀਟਰ ਤੱਕ ਹੈ ਨਾ?
ਹਾਂਜੀ,
ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋਰ ਹੋ ਜੂ।
ਉਹ ਥੋੜਾ ਬਹੁਤਾ ਵੀ ਕਰ ਦਾਂਗੇ।
ਤੇ ਆ ਗਾਂ ਕਿੰਨੇ ਚਿਰ ਚੈੱਕ ਪਾਸ?
ਇਹ ਚੌਵਾਂ ਮਹੀਨੇ ਚੈੱਕ ਪਾਸ ਹੈ ਰੁਪਏ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਥਣ ਥੁਣ ਓਕੇ ਸਾਰੇ, ਕੋਈ ਵਾਧ ਘਾਟ?
ਹਾਂ, ਸਾਰੇ ਓਕੇ ਰੁਪਏ ਜੀ। ਨਾ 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 ਹਰਬੀ ਬਾਤ ਘੱਟ ਨਹੀਂ।
ਠੀਕ ਹੈ।
ਹਾਂਜੀ।
ਤੇ ਇਹਦੇ ਕੋਲ ਦੁੱਧ
ਦੁੱਧ ਰੁਪਈਏ ਥੱਲੇ ਵੀ ਅੱਠ ਕਿਲੋ ਤਿਆਰ ਹੈ, ਤਿਆਰ ਤਿਆਰ।
ਤਿਆਰ ਜਿਹੜਾ? ਤੇ ਇਹ ਸੱਜਰ ਕਿੰਨੇ ਕੁ ਦੁੱਧ ਵਾਲੀ ਹੈ?
ਸੱਜਣ ਨੇ ਹਰਬੀ ਵੀਹ ਬਾਈ ਕਿਲੋ ਦੁੱਧ ਚਵਾਇਆ ਪਹਿਲੇ ਸੂਬੇ ਵਰਗੇ, ਦੂਸਰਾ ਸੂਆ ਸੂਣਾ ਇਹਨੇ।
ਤੋਰੋ ਫਿਰ ਇੱਕ ਵਾਰੀ।
ਕਾਲੇ ਰੰਗ ਦੀ ਵੜ ਹੈ ਜੀ।
ਬਾਕੀ ਭਾਰੇ ਪੱਲੇ 'ਚ ਆ ਵੀ, ਜਵਾਨ ਆ ਉਤਰਾ। ਆਜੋ ਲੈ ਆਓ ਜੀ।
ਤੇ ਆਹ ਹਵਾਨਾ ਇਹਦਾ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰ ਜੀ ਮੰਗਣ ਨੂੰ ਭਾਵੇਂ ਚਾਲੀ ਪੰਤਾਲੀ ਜੋ ਮਰਜ਼ੀ ਮੰਗੀ ਜਾਈਏ, ਇਹ ਹਾਂ ਨਾ ਪੈਂਤੀ ਹਜ਼ਾਰ ਦੀ ਦੇਵਾਂਗੇ ਰੁਪਏ ਜੀ।
ਹਾਂਜੀ, ਪਹੁੰਚ ਵਿੱਚ ਹੀ, ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾ ਨਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, ਪਹੁੰਚ ਵਿੱਚ ਹੈ ਰੁਪਏ ਜੀ। ਹਾਂ, ਮਾਨਤਾ ਕਰ ਦਾਂਗੇ ਰੁਪਏ ਜੀ, ਕਰ ਦਾਂਗੇ। ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਰੁਪਏ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ
ਇਹ ਹੋਰ ਵੀ ਜੀ ਬੇਨਤੀ ਹੈ, ਆਓ ਇੱਥੇ ਪਾਸ ਆਪਣੀ ਕਰਕੇ ਖੜੋ।
ਆਪਣੀ ਹਨਾ?
ਹਾਂ,
ਗੱਭਣ ਤੇ ਕਿੰਨੇ ਦਿਨਾਂ ਵਿੱਚ ਕੋਈ ਚੈੱਕ ਕਰਵਾ ਲੇ
ਇਹਨਾਂ ਦੇ ਹਰਪੀ ਜੀ ਜਦੋਂ ਭਾਵੇਂ ਹੁਣੇ ਜਾਂਦੇ ਜਾ ਕੇ ਕਰਾ ਲਏ, ਉਹ ਤਾਂ ਪੰਜਾਂ ਦਿਨਾਂ ਦੀ ਗਰੰਟੀ ਹੋਊਗੀ।
ਕੋਈ? ਅੱਛਾ, ਪੰਜਾਂ ਦਿਨਾਂ ਦੇ ਵਿੱਚ ਵਿੱਚ ਜੋ ਵੀ ਕੁਛ ਆ ਤੁਹਾਨੂੰ ਕੋਈ ਫੋਨ ਕਰਕੇ ਦੱਸ ਦੇਣਾ, ਬਾਅਦ ਚੋਂ ਫਿਰ ਦਿਨ ਵੱਧ ਲੈ ਜੇ ਘੱਟ ਲੈ ਜੇ, ਉਹ ਸਾਰੀ ਅਗਲੇ ਦੀ ਜ਼ਿੰਮੇਵਾਰ।
ਹਾਂ, ਬਸ ਬਸ, ਹਾਂ ਹਾਂ, ਹਾਂਜੀ ਹਾਂਜੀ, ਉਹ ਅਗਲੇ ਦੀ ਹਰਪੀ ਜੀ।
ਠੀਕ ਹੈ, ਤੇ ਆਹ ਘਰੇ ਰੱਖ ਲਈਏ ਫਿਰ।
ਠੀਕ ਹੈ ਜੀ। ਇਹ ਫਿਰ ਵੀ ਜੀ ਘਰੇ ਰੱਖ ਲਈ, ਫੋਨ ਬੜੇ ਆਏ ਸੀ ਉਦਣ, ਫਿਰ ਸਾਡੀ ਸਲਾਹ ਬਦਲ ਗਈ, ਘਰੇ ਰੱਖ ਲਈ ਕੱਲ ਮੰਨ ਲਓ ਵੀ।
ਅੱਛਾ, ਵੈੜ ਸੋਹਣੀ ਆ ਨਾ ਉਸ ਤਰ੍ਹਾਂ ਜੇ ਜੇ
ਹਾਂ, ਇਹ ਹਰਪੀ ਜੀ ਇਹ ਮੰਨ ਲਓ ਵੀ ਜਿੱਦਾਂ ਡੇਢ ਮਹੀਨਾ ਹੋਇਆ ਕਰਾਈ ਨੂੰ, ਸੋਨਾ ਨਿਕਲੇ ਤੇ ਦੋ ਲੱਖ ਰੁਪਏ ਦੀ ਵੈੜ ਤਿਆਰ ਹੋ ਗਈ ਹੋਣੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਬਾਕੀ ਚਲੋ ਆਹ ਸੂਈਆਂ ਦੀ ਆਪਣੀ ਇੱਥੇ ਆ ਕੇ ਆਪਣੀ ਚਵਾਈ ਕਰਕੇ ਵੇਚ ਚਾਖ ਕੇ ਖੜੋ ਤੇ ਜਾ ਕੇ ਆਪਣੀ ਪੰਜ ਦਿਨਾਂ ਦੇ ਵਿੱਚ ਵਿੱਚ ਜਿਹੜੀ ਚੈੱਕ ਕਰਵਾ ਲਓ।
ਹਾਂਜੀ ਹਾਂਜੀ, ਚੈੱਕ ਕਰਾ ਲਓ ਆਪਣੀ।